ਸਿੱਖ ਕੌਮ ਕਦੇ ਵੀ ਨਹੀਂ ਭੁੱਲ ਸਕਦੀ ਸੁੱਚੇ ਅਨੰਦ ਦੀਆਂ ਕਾਲੀਆਂ ਕਰਤੂਤਾਂ ਸੁੱਚਾ ਅਨੰਦ ਕੌਣ ਸੀ ਸਰਹੰਦ ਦਾ دیਵਾਨ ਸੁੱਚਾ ਅਨੰਦ ਜਿਹਨੇ ਛੋਟੇ ਸਹਿਬਜ਼ਾਦਿਆਂ ਤੇ ਮਾਤਾ ਗੁਜਰਕੌਰ ਦੀ ਸ਼ਹਾਦਤ ਵਿੱਚ ਜਿਸਦਾ ਬਹੁਤ ਵੱਡਾ ਰੋਲ ਸੀ ਜਿਸ ਨੂੰ ਇਤਿਹਾਸ ਦੇ ਪੰਨਿਆਂ ਨੂੰ ਕਦੇ ਵੀ ਭੁੱਲ ਨਹੀਂ ਸਕਦੇ ਤੇ ਸਿੱਖਾਂ ਦੇ ਮਨਾਂ ਦੇ ਵਿੱਚੋਂ ਕਦੀ ਵੀ ਇਹ ਅੱਗ ਬੁਝ ਨਹੀਂ ਸਕਦੀ ਜਿੱਥੇ ਅਸੀਂ ਵਜ਼ੀਰ ਖਾਨ ਨੂੰ ਲਹੰਤਾਂ ਪਾਉਂਦੇ ਹਾਂ ਅੱਜ 24 ਦਸੰਬਰ ਦੇ ਉੱਪਰ ਉਥੇ ਸੁਚਾ ਨੰਦ ਨੂੰ ਤੇ ਗੰਗੂ ਬ੍ਰਾਹਮਣ ਨੂੰ ਵੀ ਲਾਂਤਾਂ ਪਾਉਂਦੇ ਆਂ। ਵੀਰੇ ਇਤਿਹਾਸ ਦੇ ਪੰਨੇ ਜੋ ਦੱਸਦੇ ਨੇ ਆਪਾਂ ਜੇ ਉੱਤੇ ਸੰਖੇਪ ਜਾਂ ਧਿਆਨ ਮਾਰੀਏ ਤੇ ਕਿਹਾ ਜਾਂਦਾ ਆ ਕਿ ਜਦੋਂ ਛੋਟੇ ਸਾਹਿਬ ਜਾਦਿਆਂ ਨੂੰ 24 23 24 ਦਸੰਬਰ ਦੀ ਰਾਤ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਤਾਂ ਉਸ ਤੋਂ ਬਾਅਦ 24 ਦਸੰਬਰ ਦੇ ਸਵੇਰ ਨੂੰ ਤੇ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਖੜਿਆ ਗਿਆ ਦੋਹਾਂ ਸਾਹਿਬ ਜਾਦਿਆਂ ਨੂੰ ਤਾਂ ਫਿਰ ਉੱਥੇ ਜੋ ਗੱਲਬਾਤ ਚੱਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉੱਥੇ ਕਾਜੀ ਨੇ ਕਿਹਾ ਕਿ ਸਾਡੇ ਧਰਮ ਦੇ ਮੁਤਾਬਕ ਇਹਨਾਂ ਤੇ ਕੋਈ ਵੀ ਕਾਨੂੰਨ ਦੇ ਨਹੀਂ ਲਾਗੂ ਹੁੰਦਾ ਨੂੰ ਸਜ਼ਾ ਨਹੀਂ ਦੇ ਸਕਦੇ ਤਾਂ ਫਿਰ ਕਿਹਾ ਜਾਂਦਾ ਕਿ 25 ਤਰੀਕ ਨੂੰ ਦੁਬਾਰਾ ਜਿਹੜਾ ਸੀ ਉੱਥੇ ਰੱਖਿਆ ਗਿਆ ਕਚਹਿਰੀ ਚ ਆਉਣ ਦੇ ਲਈ 25 ਤਰੀਕ ਨੂੰ ਫਿਰ ਜਿਹੜੀਆਂ ਉੱਥੇ ਗੱਲਾਂ ਚੱਲੀਆਂ ਤੇ ਫਿਰ 26 ਨੂੰ ਕੁਝ ਇਤਿਹਾਸਕਾਰ ਕਹਿੰਦੇ ਪੇ ਨਹੀਂ ਗਏ ਤੇ 27 ਨੂੰ ਫਿਰ ਛੋਟੇ ਸਾਹਿਬ ਜਾਨ ਦੇ ਦੀ ਸ਼ਹਾਦਤ ਹੁੰਦੀ ਪਰ ਇੰਨੀ 3 14 ਦਿਨਾਂ ਦੇ ਵਿੱਚ ਜਿਹੜੀ ਗੱਲ ਵਾਪਰਦੀ ਆ ਉਹ ਬੜੀ ਹੀ ਦਰਦ ਦੇਣ ਵਾਲੀ ਤੇ ਦੁੱਖ ਦੇਣ ਵਾਲੀ ਸਿੱਖ ਸਮਾਜ ਨੂੰ ਸਿੱਖ ਕੌਮ ਨੂੰ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਹੋਇਆ ਵੀ ਕੀ ਅਸੀਂ ਸੁੱਚੇ ਨੰਦ ਨੂੰ ਇਹ ਨਹੀਂ ਕਹਿ ਸਕਦੇ ਕਿ ਉਹਦਾ ਇੰਨਾ ਕੀ ਰੋਲ ਉਹਦਾ ਬਹੁਤ ਵੱਡਾ ਰੋਲ ਆ ਕਿੰਝ ਰੋਲ ਆ ਤੁਹਾਡੇ ਵਿੱਚੋਂ ਸਭ ਜਾਣਦੇ ਕਿ ਸੁੱਚਾ ਨੰਦ ਉਦੋਂ ਇਹ ਗੱਲ ਸਾਨੂੰ ਜਿਹੜੀ ਅੱਜ ਦੇ ਸਮੇਂ 'ਚ ਅਸੀਂ ਸੁਣਦੇ ਆ ਉਹ ਕਿਹਾ ਜਾਂਦਾ ਕਿ ਉਹ ਸਮੇਂ ਹਿੰਦੂ ਧਰਮ ਨੂੰ ਬਹੁਤ ਖਤਰਾ ਸੀ ਹਿੰਦੂ ਧਰਮ ਦੇ ਉੱਤੇ ਬਹੁਤ ਅਤਿਆਚਾਰ ਹੁੰਦੇ ਸੀ ਵੀਰੋ ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਕਿ ਉਹ ਪਹਾੜੀ ਰਾਜੇ ਕੌਣ ਸਨ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਤੀਰਾਂ ਲੜਾਈਆਂ ਲੜੀਆਂ ਕਿ ਉਹ ਹੋਰ ਕਿਸੇ ਧਰਮ ਦੇ ਸਨ ਜੇ ਉਹਨਾਂ ਰਾਜੇ ਸਨ ਤੇ ਇਹਦਾ ਮਤਲਬ ਹੈ ਕਿ ਉਹਨਾਂ ਕੋ ਕਿੰਨੀ ਪਾਵਰ ਸੀ ਤੇ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਕੋਈ ਫਿਰ ਕਿਆ ਜਾਂਦਾ ਵਜੀਰ ਖਾਨ ਜਿਹੜਾ ਸੀ ਉਹ ਵੀ ਬੜਾ ਕੱਟੜ ਸੀ ਜੇ ਵਜੀਰ ਖਾਨ ਕੱਟੜ ਸੀ ਤਾਂ ਇੱਕ ਜਿਹੜਾ ਦੀਵਾਨ ਸੀ ਸੁੱਚਾ ਨੰਦ ਇਹਦਾ ਬਾਕੀ ਧਰਮ ਨਾਲ ਕੋਈ ਸਬੰਧ ਨਹੀਂ ਵੀਡੀਓ ਦਾ ਨਾ ਹੀ ਕਿਸੇ ਦੀਆਂ ਭਾਵਨਾ ਨੂੰ ਢਕਾਉਣ ਦਾ ਨਾ ਗੱਲ ਕਰਨ ਦਾ ਇਹ ਸਿਰਫ ਤਾਂ ਸਿਰਫ ਹਿਸਟਰੀ ਨੂੰ ਸਾਂਝਾ ਕਰਨ ਦਾ ਪਹਿਲੂ ਆ ਸਾਡੇ ਬਹੁਤ ਸਾਰੇ ਹਿੰਦੂ ਵੀਰ ਨੇ ਜਿਵੇਂ ਬਾਬਾ ਮੋਤੀराम ਜੀ ਨੇ ਬੜੇ ਸਤਿਕਾਰਯੋਗ ਨੇ ਬਾਬਾ ਟੁੱਡਰਮਲ ਜੀ ਨੇ ਬਹੁਤ ਹੀ ਸਤਿਕਾਰਯੋਗ ਨੇ ਪਰ ਇੱਥੇ ਆਪਾਂ ਗੱਲ ਹਿਸਟਰੀ ਦੀ ਕਰਾਂਗੇ ਤਾਂ ਕਿ ਸਾਡੇ ਸਿੱਖ ਸਮਾਜ ਨੂੰ ਪਤਾ ਲੱਗ ਸਕੇ ਉਹ ਪਰਦੇ ਜਿਹੜੇ ਅਜੇ ਤੱਕ ਟੱਕੇ ਪਏ ਨਹੀਂ ਵੀਰੋ ਜੇ ਇਹ ਇੰਨਾ ਖਤਰਾ ਸੀ ਤਾਂ ਫਿਰ ਐਡਾ ਵੱਡਾ ਉਹਦਾ ਦੀਵਾਨ ਦਾ ਜਦੋਂ ਕਾਲੀ ਇੱਕ ਸੂਬੇ ਦਾ ਮਤਲਬ ਸੀ ਇੱਕ ਸਟੇਟ ਸਰਹੰਦ ਇੱਕ ਸਟੇਟ ਸੀ ਸੂਬਾ ਮੀਨਜ਼ ਕਿ ਉਹ ਇਲਾਕਾ ਜਿੱਦਾਂ ਆਪਾਂ ਅੱਜ ਕਹਿੰਦੇ ਨੇ ਪੰਜਾਬ ਪ੍ਰਾਂਤ ਆ ਹਰਿਆਣਾ ਪ੍ਰਾਂਤ ਆ ਰਾਜਸਥਾਨ ਪ੍ਰਾਂਤ ਉਦੋਂ ਸੂਬਾ ਕਿਹਾ ਜਾਂਦਾ ਸੀ ਤੇ ਸਰਹੰਦ ਜਿਹੜਾ ਸੀ ਉਹ ਉਸ ਕਸਬੇ ਦਾ ਨਾ ਲਓ ਜਾਂ ਉਸ ਸਟੇਟ ਦਾ ਨਾਂ ਸੀ ਤੇ ਉਹਦਾ ਸੂਬਾ ਸਰਹੰਦਾ ਮਤਲਬ ਕਿ ਉਹਦਾ ਦਾ ਮੁਖੀ ਸੀ ਵਜੀਰ ਖਾਨ ਸੀ ਤਾਂ ਉਹਨੇ ਐਡਾ ਵੱਡਾ ਵਜੀਰ ਖਾਨ ਸੀ ਸਟੇਟ ਦਾ ਤੇ ਉਹਦਾ ਜੇ ਜਨਰਲ ਸੈਕਟਰੀ ਕਹਿ ਲੋ ਤੁਸੀਂ ਹਾਂਜੀ ਜਾਂ ਖਜ਼ਾਨਾ ਮੰਤਰੀ ਕਹਿ ਲੋ ਦੀਵਾਨ ਦਾ ਉਹਦਾ ਜੇ ਉਹ ਇੱਕ Hindu ਵੀਰ ਨੂੰ ਮਿਲਿਆ ਹੋਵੇ ਤੇ ਆਪਾਂ ਕਹਿ ਸਕਦੇ ਹਾਂ ਕੋ ਕੋ ਖਤਰੇ ਵਾਲੀ ਗੱਲ ਨਹੀਂ ਸੀ ਹੁਣ ਇਸ ਵੀਰੋ ਸਵਾਲ ਇੱਥੇ ਖੜਾ ਹੁੰਦਾ ਕਿ ਜਿਹੜਾ ਸੁੱਚਾ ਆਨੰਦ ਸੀ ਉਹਦੇ ਇੱਕ ਮੋਰਿੰਡੇ ਤੋਂ ਨਾਲ ਹੀ ਜਿਹੜਾ ਵਾ ਖੇੜੀ ਪਿੰਡ ਆ ਤੇ ਉੱਥੋਂ ਦਾ ਇੱਕ ਹੈਗਾ ਸੀ ਮੰਗੂ RAM ਮੰਗੂ RAM ਨੂੰ ਵੀ ਆਪਣੇ ਇੱਥੇ ਰੱਖਿਆ ਹੋਇਆ ਸੀ ਸਰਹੰਦ ਦੇ ਵਿੱਚ ਤੇ ਮੰਗੂ RAM ਗੰਗੂ RAM ਦਾ ਚਾਚੇ ਦਾ ਮੁੰਡਾ ਸੀ ਹੁਣ ਗੰਗੂ RAM ਗੰਗੂ ਬ੍ਰਾਹਮਣ ਜਿਹਨੂੰ ਆਪਾਂ ਕਹਿ ਦਿੰਨੇ ਆ ਹਿਸਟਰੀ ਦੇ ਮੁਤਾਬਕ ਉਹ ਆਨੰਦਪੁਰ ਸਾਹਿਬ ਸੀ ਤੇ ਇਹਨਾਂ ਦੀ ਜਿਹੜੇ ਪਹਾੜੀ ਰਾਜੇ ਤੇ ਉਹਦੀ ਵਜ਼ੀਰ ਖਾਨ ਨਾਲ ਸੁਲਾ ਸੀ ਆਪਾਂ ਇਥੋਂ ਜੇ ਛਿੱਟੇ ਤੇ ਪਹੁੰਚੀਏ ਕਿ ਇਹ ਸਾਰੇ ਇਕੱਠੇ ਸਨ ਕਿਉਂਕਿ ਗਦਾਰ ਸੀ ਸੂਇਆ ਸੀ ਗੰਗੂ RAM ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਇੱਥੇ ਵੀ ਜਾਣਦੇ ਨੇ ਕਿ ਜਦੋਂ ਸਰਸਾ ਨਦੀ ਪਾਰ ਕਰਨ ਲੱਗੇ ਸਾਈਹਬੇ ਕਮਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਫਿਰ ਅਗਲੇ ਪਾਸੇ ਰੰਗੜ ਖਲੋਤੇ ਸਨ ਤੇ ਰੰਗੜਾਂ ਨੂੰ ਕਿੰਨੇ ਦੱਸਿਆ ਸੀ ਕਿ ਗੁਰੂ ਸਾਹਿਬ ਜੀ ਸਰਸਾ ਨਦੀ ਪਾਰ ਕਰ ਗੰਗੇ ਜਾ ਇਧਰ ਨੂੰ ਜਾਣਗੇ ਇਹਦਾ ਮਤਲਬ ਹੈ ਸੀਆਈਡੀ ਜਿਹੜੀ ਨਾਲ-ਨਾਲ ਜਾ ਰਹੀ ਸੀ ਉਹ ਗੰਗੂ ਬ੍ਰਾਹਮਣ ਦੇ ਕਾਰਨ ਫਿਰ ਆਪਾਂ ਇਹ ਵੀ ਵੇਖਦੇ ਨਾ ਜਦੋਂ ਚਮਕੌਰ ਸਾਹਿਬ ਦੀ ਜੰਗ ਸਮਾਪਤ ਹੁੰਦੀ ਆ ਤੇ ਉਸ ਤੋਂ ਬਾਅਦ ਕੋਈ ਸੀਆਈਡੀ ਨਹੀਂ ਰਹਿੰਦੀ ਕਿਉਂਕਿ ਉਦੋਂ ਗੰਗੂ ਬ੍ਰਾਹਮਣ ਉਹਨਾਂ ਨਾਲੋਂ ਟੁੱਟ ਚੁੱਕਾ ਹੁੰਦਾ ਗੁਰੂ ਸਾਹਿਬ ਜੀ ਦੇ ਨਾਲੋਂ ਇਸ ਕਰਕੇ ਆਪਾਂ ਕਹਿ ਸਕਦੇ ਆ ਕਿ ਉਦੋਂ ਸੀਆਈਡੀ ਸਾਰੀ ਖਤਮ ਹੋ ਜਾਂਦੀ ਹੁਣ ਵੀਰੋ ਸਵਾਲ ਇਹ ਖੜਾ ਹੁੰਦਾ ਕਿ ਜਦੋਂ 24 ਦਸੰਬਰ 23-24 ਦਸੰਬਰ ਦੀ ਰਾਤ ਨੂੰ ਛੋਟੇ ਸਾਹਿਬ ਜਾਦੇ ਜਿਹੜੇ ਨੇ ਉਹ ਠੰਡੇ ਬੁਰਜੇ ਦੇ ਹੁੰਦੇ ਨੇ ਉਹਨਾਂ ਦੇ ਕੱਪੜੇ ਵੀ ਖਰਾਬ ਸਨ ਪੈਰ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਖਰਾਬ ਹੋ ਚੁੱਕੇ ਸਨ ਕਾਰਨ ਕਿ ਉਹਦੋਂ ਜੰਗਲੀ ਇਲਾਕਾ ਸੀ ਤੇ ਇੰਨੇ ਦਿਨਾਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਜਦੋਂ ਉੱਥੇ ਠਹਿਰੇ ਤੇ ਅਗਲੇ ਦਿਨ ਜਦੋਂ ਛੋਟੇ ਸਾਹਿਬ ਜਾਦੇ ਸਰਹੰਦ ਦੇ ਨਵਾਬ ਵजीर खान ਨੇ ਉੱਥੇ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਉੱਥੇ ਜਦੋਂ ਗੱਲਬਾਤ ਚੱਲੀ ਤੇ ਉੱਥੇ ਮਲੇਰਟਲੇ ਮਲੇਰ ਕੋਟਲੇ ਦੇ ਨਵਾਬ ਸਾਡੇ ਸਤਿਕਾਰਯੋਗ ਨੇ ਉਹਨੇ ਵੀ ਹਾ ਦਾ ਨਾਰਾ ਮਾਰਿਆ ਸੀ ਕਿ ਇਹਨਾਂ ਨੂੰ ਰਿਹਾਅ ਕਰ ਦਵੋ ਤੇ ਰਿਹਾਈ ਦੀ ਵੀ ਗੱਲ ਫਾਈਨਲ ਹੋ ਗਈ ਤੇ ਫਿਰ ਵੀਰੋ ਉੱਥੇ ਕਿੰਨੇ ਕਿਹਾ ਸੀ ਕਿ ਸੱਪ ਦੇ ਬੱਚਿਆਂ ਨੂੰ ਦੁੱਧ ਨਹੀਂ ਪਲਾਈਦਾ ਵੱਡੇ ਹੋ ਕੇ ਜਿਹੜੇ ਨੇ ਇਹ ਡੰਗ ਮਾਰਦੇ ਨੇ ਸਾਡੇ ਗੁਰੂ ਨੂੰ ਸੱਪ ਸ਼ਬਦ ਕਿੰਨੇ ਵਰਤਿਆ ਤੇ ਸਹਿਬਜ਼ਾਦੇ ਲਈ ਸੱਪ ਸ਼ਬਦ ਕਿੰਨੇ ਵਰਤਿਆ ਸੁਚੇ ਨੰਦ ਨੇ ਇਹਨੇ ਢਕਾਇਆ ਕਿ ਇਹਨਾਂ ਨੂੰ ਨਹੀਂ ਛੱਡਣਾ ਚਾਹੀਦਾ ਸਾਰੀ ਗੱਲਬਾਤ ਚੱਲ ਗਈ ਫਿਰ 27 ਦਸੰਬਰ ਨੂੰ 27 ਦਸੰਬਰ ਨੂੰ ਜਦੋਂ ਇਹ ਫੈਸਲਾ ਹੋਇਆ ਕਿ ਨਈ ਸਹਿਬਜ਼ਾਦਿਆਂ ਨੂੰ ਛੱਡ ਦੇਣਾ ਚਾਹੀਦਾ ਆ ਇਹਨਾਂ ਨਾਲ ਜੇ ਲੜਾਈ ਵੀ ਕਰਨੀ ਹੋ ਗਈ ਜੰਗੇ ਮੈਦਾਨ ਚ ਕੀਤੀ ਜਾਵੇਗੀ ਇੰਜ ਬੱਚਿਆਂ ਦੇ ਉੱਪਰ ਇਸਲਾਮ ਧਰਮ ਦੇ ਮਤਾਬਕ ਕੋਈ ਵੀ ਮਨ ਕਾਨੂੰਨ ਬਣਦਾ ਤੇ ਵੀਰੋ ਜਦੋਂ ਰਹਾਈ ਹੋਊਗੀ ਲਗਭਗ ਫਾਈਨਲ ਹੋ ਗਈ ਫਿਰ ਇੱਕ ਇਸ ਮੈਂ ਇਹਨੂੰ ਹਰਾਮੀ ਬੰਦਾ ਸ਼ਬਦ ਕਹੂੰਗਾ ਸੁੱਚੇ ਨੰਦ ਨੂੰ ਇਹਨੇ ਕਿਹਾ ਜੀ ਮੈਨੂੰ ਇੱਕ ਅਖੀਰ ਤੇ ਸਵਾਲ ਪੁੱਛ ਲੈਣ ਦਿਓ ਉਹਨਾਂ ਨੇ ਕਿਹਾ ਜੀ ਪੁੱਛ ਲਵੋ ਕਿਉਂਕਿ ਇਹਦੇ ਦਿਲ ਚ ਪਾਪ ਸੀ ਇਨੇ ਇਹ ਸਵਾਲ ਕੀਤਾ ਕਿ ਮੰਨ ਲਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਹੁਣ ਤੁਹਾਨੂੰ ਰਹਾ ਕਰ ਦਿੱਤਾ ਜਾਵੇਗਾ ਤੁਸੀਂ ਕੀ ਕਰੋਗੇ ਵੀਰੋ ਕੀ ਲੋੜ ਸੀ ਸਵਾਲ ਪੁੱਛਣ ਦੀ ਫਿਰ ਸਹਿਬਜ਼ਾਦੇ ਨੇ ਤੇ ਫਿਰ ਸਿੰਘਾਂ ਵਾਲਾ ਹੀ ਜਵਾਬ ਦੇਣਾ ਸੀ ਨਾ ਖਾਲਸੇ ਵਾਲਾ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਛੱਡ ਦੇਵੋਗੇ ਅਸੀਂ ਜੰਗਲਾਂ 'ਚ ਜਾਵਾਂਗੇ ਆਪਣੇ ਸਿੰਘ ਇਕੱਠੇ ਕਰਾਂਗੇ ਤੇ ਦੁਬਾਰਾ ਉਸ ਜ਼ੁਲਮ ਦੇ ਖਿਲਾਫ ਜੰਗ ਲੜਾਂਗੇ ਤੇ ਜਦੋਂ ਇਹ ਗੱਲ ਸਿੰਘਾਂ ਨੇ ਤੇ ਕਹਿਣੀ ਕਿ ਨਹੀਂ ਕਿਉਂਕਿ ਸਿੰਘ ਅੱਜ ਵੀ ਜ਼ੁਲਮ ਦੇ ਖਿਲਾਫ ਲੜਦੇ ਨੇ ਉਹ ਕਿਸੇ ਵੀ ਧਰਮ ਦੀ ਜੰਗ ਹੋਵੇ ਕਿਸੇ ਵੀ ਮਨੁੱਖ ਦੀ ਜੰਗ ਹੋਵੇ ਉਹ ਆਪਣਾ ਫਰਜ਼ ਸਮਝ ਕੇ ਲੜਦੇ ਨੇ ਫਿਰ ਵੀਰੋ 27 ਦਸੰਬਰ ਨੂੰ ਉਹਨੇ ਢੜਕਾਇਆ ਸੁੱਚੇ ਨੰਦ ਨੇ ਕੇ নবাব ਸਾਹਿਬ ਸਰਕਾਰ ਲਈ ਇਹ ਖਤਰਾ ਪੈਦਾ ਹੋਣਗੇ ਅੱਜ ਤੋਂ ਕੁਝ ਸਾਲਾਂ ਬਾਅਦ ਕਿਉਂ ਨਾ ਹੋਵੇ ਕਿ ਇਹਨਾਂ ਨੂੰ ਕੋਈ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਸਮੇਂ ਦੋ ਜਿਹੜੇ ਹੀ ਬੰਦੇ ਸੀ ਸਾਸਲ ਬੇਗ ਤੇ ਬਸਲ ਬੇਗ ਜਿਹੜੇ ਸੀ ਉਸ ਬਾਣੀ ਦੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਰਿਹਾ ਕਰ ਦਵਾਂਗੇ ਕਿ ਤੁਸੀਂ ਇਹਨਾਂ ਦੀ ਇੰਜ ਦੀ ਸਜ਼ਾ ਦੇਵੋ ਤੇ ਸਾਡੇ ਸਹਬਜ਼ਾਦੇ ਗੁਰੂ ਮਹਾਰਾਜ ਜੀ ਦੇ ਪਿਆਰੇ ਸੁਪੁੱਤਰ ਜਿਹੜੇ ਹੀ ਉਹ ਸ਼ਹੀਦ ਕਰ ਦਿੱਤੇ ਗਏ ਤੇ ਮਾਤਾ ਗੁਜਰਕੌਰ ਜੀ ਵੀ ਸ਼ਹੀਦ ਹੋ ਗਏ ਜੇ ਇਹ ਪਾਪੀ ਬੰਦਾ ਉਥੇ ਨਾ ਗੁਨਾਹ ਕਰਦਾ ਨਾ ਬੋਲਦਾ ਤੇ ਸ਼ਾਇਦ ਏਡੀ ਵੱਡੀ ਘਟਨਾ ਜਿਹੜੀ ਸੀ ਨਹੀਂ ਹਾਂਜੀ ਦੂਜੇ ਪਾਸੇ ਇਹ ਕਹਿ ਸਕਦੇ ਆ ਜਿਵੇਂ ਜਿਵੇਂ ਉੱਥੇ ਸਾਡੇ ਸਹਿਬਜ਼ਾਦਿਆਂ ਦਾ ਖੂਨ ਡੁੱਲਿਆ ਸ਼ਹਾਦਤ ਹੋਈ ਓਵੇਂ ਓਵੇਂ ਹੀ ਸਿੱਖ ਰਾਜ ਦੀਆਂ ਜੜ੍ਹਾਂ ਲੱਗੀਆਂ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 1710 ਨੂੰ ਕਿਉਂਕਿ ਸੁੱਚੇ ਨਾਂਦੇ ਦੀ ਵੀ ਉੱਥੇ ਹਵੇਲੀ ਸੀ ਉਹਦੇ ਵਿੱਚ ਹੀ ਸਰਹੰਦ ਦੇ ਵਿੱਚ ਤੁਹਾਨੂੰ ਪਤਾ ਕਿ ਜਦੋਂ ਉਹਨੂੰ ਫੋਲਿਆ ਗਿਆ ਫਰੋਲਿਆ ਗਿਆ ਤਾਂ ਉੱਥੇ ਲੱਖਾਂ ਮੋਹਰਾਂ ਨਿਕਲੀਆਂ ਫਿਰ ਇਸ ਬੰਦੇ ਨੂੰ ਵਢਿਆ ਸਿੰਘਾਂ ਨੇ ਉਸੇ ਜਗ੍ਹਾ ਤੇ ਜਿਸ ਜਗ੍ਹਾ ਦੇ ਉੱਪਰ ਇਹਨੇ ਫਰੇਮ ਕੀਤਾ ਸੀ ਗੁਰੂ ਸਾਹਿਬ ਜੀ ਨੂੰ ਕਿਉਂਕਿ ਬਾਬਾ ਫਤਿਹ ਸਿੰਘ ਜੀ ਨੇ ਕਹਿ ਦਿੱਤਾ ਸੀ ਛੋਟੇ ਸਾਹਿਬ ਜਦਿਆਂ ਨੇ ਕਿ ਚੁੱਪ ਕਰ ਜਾਨੀ ਤੇ ਤੇਰੀ ਧੌਣ ਸਿਰ ਤੋਂ ਵੱਖਰੀ ਕਰ ਦਵਾਂਗੇ ਤੇ ਫਿਰ ਉਹਦੀ ਧੌਣ ਨੱਥੀ ਬਾਬਾ ਸਾਹਿਬ ਬਾਬਾ ਸਾਹਿਬ ਜਦਾ ਅਜੀਤ ਸਿੰਘ ਜੀ ਦੇ ਬਾਬਾ ਫਤਿਹ ਸਿੰਘ ਜੀ ਦੇ ਕਹੇ ਹੋਏ ਸ਼ਬਦ ਜਿਹੜੇ ਪੂਰੇ ਹੋਏ ਉਸ ਸਥਾਨ ਦੇ ਉੱਪਰ ਫਿਰ ਵੀਰੋ ਇਹ ਜਿਹੜਾ ਏਡਾ ਗੁਨਾਹਗਾਰ ਬੰਦਾ ਸੀ ਤੇ ਇਸ ਕਰਕੇ ਇਹਨੂੰ ਸਜ਼ਾ ਵੀ ਸਿੰਘਾਂ ਨੇ ਦਿੱਤੀ ਨਾਲ ਹੀ ਫਿਰ ਗੰਗੂ ਬ੍ਰਾਹਮਣ ਨੂੰ ਸਜ਼ਾ ਦਿੱਤੀ 1710 ਦੇ ਵਿੱਚ ਖੇੜੀਪਿੰਡ ਜਾ ਕੇ ਅਸੀਂ ਕਹਿ ਸਕਦੇ ਹਾਂ ਸਾਡੇ ਵਢਿਆਣੇ ਜੋ ਕੀਤਾ ਬਹੁਤ ਵਧੀਆ ਕੀਤਾ ਸੀ ਕਿਉਂਕਿ ਉਹਨਾਂ ਇਹਨਾਂ ਗਦਾਰਾਂ ਨੂੰ ਇਹਨਾਂ ਗਦਾਰਾਂ ਨੂੰ ਕੋਹ ਕੋਹ ਕੇ ਫਿਰ ਉਸੇ ਹਿਸਾਬ ਨਾਲ ਸਜ਼ਾ ਦਿੱਤੀ ਜਿੱਥੇ ਵजीर ਖਾਂ ਗੁਨਾਹਗਾਰ ਸੀ ਉੱਥੇ ਸਾਈਂ ਸਤਕਾਰ ਕਰਦੇ ਆ ਕੋਟਲਾ ਨਿਆਂਗ ਖਾਂ ਦਾ ਨਵੀ ਖਾਂ ਦਾ ਗਣੀ ਖਾਂ ਦਾ ਮੁਸਲਮਾਨ ਵੀਰਾਂ ਦਾ ਸਾਡੀ ਭੈਣ ਮਮਤਾਜ ਦਾ ਉਥੇ ਅਸੀਂ ਸਤਿਕਾਰ ਕਰਦੇ ਆਂ ਬਾਬਾ ਮੋਤੀराम ਜੀ ਦਾ ਟੋਡਰਮਲ ਜੀ ਦਾ ਤੇ ਹੋਰ ਯੋਧਿਆਂ ਦਾ ਜਿਹਨੇ ਗੁਰੂ ਘਰ ਦੇ ਨਾਲ ਖਲੋਤੇ ਸਨ ਅਖੀਰ ਤੇ ਮੈਂ ਸਿੱਟੇ ਤੇ ਪਹੁੰਚਦਾ ਆ ਕਿ ਮੁੱਖ ਦੋਸ਼ੀ ਜਿਹੜਾ ਹੀ ਛੋਟੇ ਸਾਹਿਬ ਜਿਆਦਿਆਂ ਦਾ ਸੁਚਾ ਨੰਦ ਸੀ ਜੇਤੇ ਗੰਗੂ ਬ੍ਰਾਹਮਣ ਸਾੰਧੀ ਇੱਕ ਦੋਵੇਂ ਇੱਕ ਪਾਤਰ ਨਾ ਹੁੰਦੇ ਤੇ ਸ਼ਾਇਦ ਹਿਸਟਰੀ ਦੇ ਪੰਨੇ ਕੁਝ ਹੋਰ ਹੁੰਦੇ ਇੰਜ ਦੀਆਂ ਵਿਚਾਰਾਂ ਇੰਜ ਦੀਆਂ ਜਾਣਕਾਰੀਆਂ ਤੁਹਾਡੇ ਆਪਣਾ YouTube ਚੈਨਲ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਤੇ ਆਪਣੀ ਕੌਮ ਦਾ ਦਰਦ ਨੂੰ ਮੈਂ ਸਾਂਝਾ ਕਰਦਾ ਰਹਿਣਾ ਆ ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਵਾਹਿਗੁਰੂ ਜੀ ਦਾ ਖਾਲਸਾ ਵਹੀ ਗੁਰਜਿੱਕੀ ਫਤਿਹ